ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਤੁਹਾਨੂੰ ਇੱਕ ਬਹੁਤ ਅਲੱਗ ਚੀਜ਼ ਦਿਖਾਣੀ ਹੈ, ਜਿਹੜੀ ਤੁਸੀਂ punjab ਦੇ ਵਿੱਚ ਤਾਂ ਪਹਿਲਾਂ ਕਦੇ ਨਹੀਂ ਦੇਖੀ ਹੋਵੇਗੀ। ਇਹ ਮੇਰਾ ਦਾਅਵਾ ਹੈ, punjab ਦੇ ਵਿੱਚ ਇਹੋ ਜਿਹੀ ਚੀਜ਼, ਇਹੋ ਜਿਹੇ ਨਜ਼ਾਰੇ ਤੁਸੀਂ ਨਹੀਂ ਦੇਖੇ ਹੋਣਗੇ। ਇਹ ਮੇਰੇ ਪਿੰਡ ਦਾ ਜੰਗਲ ਹੈ ਅਤੇ ਅਸੀਂ ਪਿੰਡ ਤੋਂ ਲਗਭਗ ਤਿੰਨ ਚਾਰ ਕਿਲੋਮੀਟਰ ਦੂਰ ਜਿਹੜਾ ਜੰਗਲ ਦੇ ਵਿੱਚ ਆਏ ਹੋਏ ਹਾਂ, ਬਿਲਕੁਲ ਪਹਾੜਾਂ ਦੇ ਵਿੱਚ। ਅਸੀਂ ਇੱਥੇ ਆਏ ਕਾਹ ਤੋਂ ਹਾਂ? ਇਹ ਸਾਨੂੰ ਪਤਾ ਲੱਗਿਆ ਸੀ ਕਿ ਇੱਥੇ ਜਿਹੜੇ ਭੇਡਾਂ ਲੈ ਕੇ ਆਉਂਦੇ ਆ ਹਿਮਾਚਲ ਤੋਂ, ਉੱਪਰ ਕਾਂਗੜੇ ਵਾਲੀ ਸਾਈਡ ਤੋਂ। ਇਹ ਹਰੇਕ ਸਾਲ ਇੱਥੇ ਆਉਂਦੇ, ਇਹਨਾਂ ਨੂੰ ਲਗਭਗ ਅਠਾਰਾਂ ਵੀਹ ਸਾਲ ਇੱਥੇ ਆਉਂਦਿਆਂ ਨੂੰ ਹੋ ਗਏ। ਸਾਨੂੰ ਕੱਲ੍ਹ ਇਹ ਬੰਦੇ ਮਿਲੇ ਸੀ ਪਿੰਡ ਅਤੇ ਸਾਨੂੰ ਪਤਾ ਲੱਗਾ ਕਿ ਇਹ ਆਪਣੇ ਬਣ ਦੇ ਵਿੱਚ ਆਏ ਹੋਏ ਨੇ, ਤਾਂ ਅਸੀਂ ਇਹਨਾਂ ਨੂੰ ਅੱਜ ਸਪੈਸ਼ਲ ਮਿਲਣ ਆਏ ਹਾਂ। ਅਸੀਂ ਲੱਭਦੇ ਲਭਾਉਂਦਿਆਂ ਨੇ ਇਹ ਇੱਥੇ ਲੱਭ ਹੀ ਲਏ। ਅਤੇ ਦੇਖੋ ਕਿਆ ਖੂਬਸੂਰਤ ਨਜ਼ਾਰਾ ਹੈ। ਮੇਰੇ ਨਾਲ ਮੇਰੇ ਮਿੱਤਰ ਦੋ ਤਿੰਨ ਹੋਰ ਹੈ ਅਤੇ ਅਸੀਂ ਇਹਨਾਂ ਦੇ ਕੋਲ ਆ ਕੇ ਬੈਠੇ। ਬੜੇ ਵਧੀਆ ਬੰਦੇ ਆ, ਚੰਗਾ ਸੁਭਾਅ ਇਹਨਾਂ ਦਾ। ਸਾਨੂੰ ਇਹਨਾਂ ਨੇ ਚਾਹ ਪਿਲਾਈ ਬੱਕਰੀਆਂ ਦੇ ਦੁੱਧ ਦੀ। ਬਹੁਤ ਵਧੀਆ ਬੰਦੇ ਆ ਯਾਰ, ਪਿਆਰ ਨਾਲ ਗੱਲਬਾਤ ਕਰਦੇ ਆ। ਅਸੀਂ ਇਹਨਾਂ ਕੋਲ ਲਗਭਗ ਇੱਕ ਡੇਢ ਘੰਟੇ ਤੋਂ ਆਏ ਇੱਥੇ ਬੈਠੇ ਆ ਅਤੇ ਮੈਂ ਸੋਚਿਆ ਚਲੋ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਇਹ ਸਾਡੇ ਬਣ ਦਾ ਸਾਰਾ ਇਲਾਕਾ ਹੈ ਅਤੇ ਇੱਥੇ ਹਰ ਸਾਲ ਆਉਂਦੇ ਇਹ ਆਪਣੀਆਂ ਬੱਕਰੀਆਂ ਲੈ ਕੇ ਦੂਰ ਦੂਰ ਤੋਂ। ਦੇਖੋ ਇਹਨਾਂ ਦੀ ਜ਼ਿੰਦਗੀ, ਪੂਰੀ ਜ਼ਿੰਦਗੀ ਇਹਨਾਂ ਦੀ ਇਹੀ ਕੰਮ ਦੇ ਵਿੱਚ ਲੰਘੀ ਹੈ। ਇਹਨਾਂ ਨੇ ਆਪਣਾ ਸਾਰਾ ਜੀਵਨ ਹੈ ਜਿਹੜਾ ਉਹ ਇਹਨਾਂ ਭੇਡਾਂ ਬੱਕਰੀਆਂ ਦੇ ਵਿੱਚ ਹੀ ਲੰਘਾਇਆ। ਇਹ ਬੜੀ ਦੂਰ ਤੋਂ ਸੈਂਕੜੇ ਕਿਲੋਮੀਟਰ, ਹਜ਼ਾਰਾਂ ਕਿਲੋਮੀਟਰ ਜਿਹੜਾ ਸਫ਼ਰ ਤੈਅ ਕਰਦੇ ਆ। ਲਗਭਗ ਅਕਤੂਬਰ ਨਵੰਬਰ ਦੇ ਮਹੀਨੇ 'ਚ ਉੱਥੋਂ ਨਿਕਲਦੇ ਆ, ਕਿਉਂਕਿ ਉੱਪਰ ਪਹਾੜਾਂ ਦੇ ਵਿੱਚ ਬਰਫ਼ ਪੈ ਜਾਂਦੀ ਹੈ, ਤਾਂ ਕਰਕੇ ਇਹਨਾਂ ਨੂੰ ਖਾਣ ਵਾਸਤੇ ਇੰਨਾ ਕੁਝ ਹੁੰਦਾ ਨਹੀਂ ਹੈ ਅਤੇ ਆਪਣੇ ਇੱਧਰ ਆ ਜਾਂਦੇ ਆ ਇਹ ਅਤੇ ਇੱਧਰ ਹੀ ਜਿਹੜਾ ਹੈ ਆਪਣੇ ਪਸ਼ੂਆਂ ਨੂੰ ਚਾਰਦੇ ਆ। ਰਾਤ ਨੂੰ ਵੀ ਇਸੇ ਜੰਗਲ ਦੇ ਵਿੱਚ ਰਹਿੰਦੇ ਆ, ਹੇਠਾਂ ਹੀ ਸੌ ਪੈ ਜਾਂਦੇ ਆ ਅਤੇ ਇਹਨਾਂ ਨੂੰ ਜਿਹੜਾ ਹੈ ਪਾਣੀ ਵਗੈਰਾ ਟੋਭਿਆਂ ਤੋਂ ਮਿਲ ਜਾਂਦਾ ਪੀਣ ਵਾਸਤੇ ਅਤੇ ਖੁਦ ਇਹ ਜਿੱਦਾਂ ਪਿੰਡ ਜਾ ਕੇ ਘਰਾਂ 'ਚੋਂ ਲੈ ਆਉਂਦੇ, ਦੁਕਾਨ ਤੋਂ ਆਪਣਾ ਸਮਾਨ ਵਗੈਰਾ ਲੈ ਆਉਂਦੇ ਆ। ਅਤੇ ਇੱਥੇ ਇਹਨਾਂ ਦੀ ਜ਼ਿੰਦਗੀ ਕਾਫੀ ਔਖੀ ਹੈ ਯਾਰ ਇੱਥੇ, ਕਿਉਂਕਿ ਬਾਘ ਵੀ ਘੁੰਮਦਾ। ਇਹਨੂੰ ਸਾਨੂੰ ਬੰਦਿਆਂ ਨੇ ਦੱਸਿਆ ਕਿ ਸਾਨੂੰ ਸਵੇਰੇ ਹੀ ਬਾਘ ਮਿਲਿਆ ਇੱਥੇ, ਕਿਉਂਕਿ ਬਾਘ ਨੂੰ ਜਿਹੜਾ ਇਹਨਾਂ ਜਾਨਵਰਾਂ ਦਾ ਪਤਾ ਲੱਗ ਗਿਆ ਅਤੇ ਬਾਘ ਇਹਨਾਂ ਨੂੰ ਦੇਖ ਕੇ ਇੱਥੇ ਪਹੁੰਚ ਗਿਆ ਅਤੇ ਬਾਘ ਵੀ ਸ਼ਿਕਾਰ ਸ਼ਕੂਰ ਕਈ ਵਾਰ ਕਰ ਜਾਂਦਾ, ਪਰ ਫਿਰ ਵੀ ਇਹਨਾਂ ਨੂੰ ਇੰਨੇ ਰਿਸਕ ਦੇ ਵਿੱਚ ਜਿਹੜਾ ਇੱਧਰ ਆਉਣਾ ਹੀ ਪੈਂਦਾ। ਆਜੋ ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ ਇੱਥੋਂ ਦਾ ਸਾਰਾ ਮਾਹੌਲ, ਦੇਖਦੇ ਹਾਂ ਇਹਨਾਂ ਨਾਲ ਗੱਲਬਾਤ ਕਰਕੇ ਜੇ ਹੋ ਗਈ। ਜੁੜੇ ਰਹੋ।
ਇਹ ਦੇਖੋ ਸਾਰਾ ਆਲੇ ਦੁਆਲੇ ਦਾ ਮਾਹੌਲ, ਉੱਚੇ ਉੱਚੇ ਪਹਾੜ ਹੈ ਕਾਫੀ, ਤੇ ਇਹਨਾਂ ਪਹਾੜਾਂ ਦੇ ਉੱਪਰ ਹੀ ਇਹ ਬੈਠੇ ਇੱਥੇ ਆ ਕੇ। ਦੇਖੋ ਕਿੰਨਾ ਵਧੀਆ ਇੱਥੇ ਦਾ ਮਾਹੌਲ ਹੈ। ਮੈਂ ਇਹਨਾਂ ਨਾਲ ਪਹਿਲਾਂ ਗੱਲਬਾਤ ਕੀਤੀ ਸੀ, ਇਹਨਾਂ ਨੇ ਦੱਸਿਆ ਕਿ ਅਸੀਂ ਅਠਾਰਾਂ ਵੀਹ ਸਾਲ ਤੋਂ ਜਿਹੜਾ ਇੱਥੇ ਆਉਂਦੇ ਹਾਂ, ਕਾਫੀ ਲੰਬਾ ਸਮਾਂ ਇਹਨਾਂ ਨੂੰ ਹੋ ਗਿਆ ਤੇ ਇਹਨਾਂ ਨੇ ਹਾਲੇ ਦੋ ਤੋਂ ਤਿੰਨ ਮਹੀਨੇ ਜਿਹੜਾ ਇਸ ਵਣ ਦੇ ਵਿੱਚ ਰਹਿਣਾ ਹੈ। ਇਹਨਾਂ ਨੇ ਲਗਭਗ ਮਾਰਚ ਦੇ ਮਹੀਨੇ ਇੱਥੋਂ ਜਾਣਾ ਹੈ ਤੇ ਦੋ ਤਿੰਨ ਮਹੀਨੇ ਜਿਹੜਾ ਇੱਥੇ ਹੀ ਇਹਨਾਂ ਦਾ ਜਿਹੜਾ ਸਾਰਾ ਜੀਵਨ ਇੱਦਾਂ ਇੱਧਰ ਹੀ ਬੀਤਣਾ। ਬਾਕੀ ਤੁਹਾਨੂੰ ਥੋੜ੍ਹੀ ਜਿਹੀ ਇੱਥੇ ਦੀ ਆਲੇ ਦੁਆਲੇ ਦੀ ਲੋਕੇਸ਼ਨ ਦਿਖਾਉਂਦੇ ਹਾਂ। ਆਹ ਦੇਖੋ ਕਿੰਨੇ ਕਿੰਨੇ ਉੱਚੇ ਪਹਾੜ ਹੈ। ਕੈਮਰੇ ਦੇ ਵਿੱਚ ਜਿਹੜਾ ਥੋੜ੍ਹਾ ਉਹ ਨਜ਼ਾਰਾ ਇੰਨਾ ਕੈਪਚਰ ਨਹੀਂ ਹੋ ਰਿਹਾ ਕਿਉਂਕਿ ਧੁੰਦ ਕਾਫੀ ਪਈ ਹੋਈ ਹੈ ਚਾਰੇ ਪਾਸੇ, ਪਰ ਜਿਹੜਾ ਇੱਥੇ ਖੜ੍ਹ ਖੜ੍ਹਨ ਦਾ ਨਜ਼ਾਰਾ, ਅੱਖਾਂ ਨਾਲ ਦੇਖਣ ਦਾ ਨਜ਼ਾਰਾ, ਉਹ ਵਾਕਿਆ ਹੀ ਬਾਕਮਾਲ ਹੈ, ਬਹੁਤ ਖੂਬਸੂਰਤ ਹੈ। ਮੈਂ ਇੱਥੇ ਕਾਫੀ ਉਚਾਈ 'ਤੇ ਖੜ੍ਹਾ ਅਤੇ ਇੱਧਰ ਸਾਰੇ ਉੱਚੇ ਉੱਚੇ ਪਹਾੜ ਹੈ, ਪਰ ਧੁੰਦ ਜ਼ਿਆਦਾ ਛਾਈ ਹੋਣ ਕਰਕੇ ਜਿਹੜਾ ਇੰਨਾ ਕਲੀਅਰ ਦਿਖਦਾ ਨਹੀਂ ਹੈ। ਕਦੇ ਫੇਰ ਕੋਸ਼ਿਸ਼ ਕਰਾਂਗੇ ਧੁੱਪ ਦੇ ਵਿੱਚ ਇੱਥੋਂ ਦੀ ਜਿਹੜੀ ਵੀਡੀਓ ਦੁਬਾਰਾ ਬਣਾਉਣ ਦੀ। ਬਾਕੀ ਇਹਨਾਂ ਨਾਲ ਗੱਲਬਾਤ ਮੈਂ ਤੁਹਾਡੀ ਕਰਾਉਣੀ ਚਾਹੁੰਦਾ ਸੀ, ਇਹਨਾਂ ਨੂੰ ਕੋਈ ਸਵਾਲ ਪੁੱਛਣੇ ਸੀ, ਪਰ ਉਹ ਥੋੜ੍ਹਾ ਕੈਮਰੇ ਦੇ ਅੱਗੇ ਆਉਣ ਤੋਂ ਮਨਾ ਕਰਦੇ ਆ, ਤਾਂ ਕਰਕੇ ਆਪਾਂ ਇਹਨਾਂ ਨਾਲ ਗੱਲਬਾਤ ਕਰ ਨਹੀਂ ਸਕੇ। ਪਰ ਤੁਹਾਨੂੰ ਇੱਦਾਂ ਹੀ ਨਜ਼ਾਰਾ ਜਿਹੜਾ ਦਿਖਾ ਦਿੱਤਾ। ਮੇਰੀ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਕਿਉਂਕਿ ਪੰਜਾਬ ਦੇ ਵਿੱਚ ਇਹੋ ਜਿਹੇ ਖੂਬਸੂਰਤ ਨਜ਼ਾਰੇ ਦੇਖਣ ਨੂੰ ਬਹੁਤ ਘੱਟ ਮਿਲਦੇ ਆ। ਪੰਜਾਬ ਦੀ ਮੈਂ ਕਹਿੰਦਾ ਨੱਬੇ ਤੋਂ ਪਚਾਨਵੇਂ ਪਰਸੈਂਟ ਆਬਾਦੀ ਇੱਦਾਂ ਦੀ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਵੀ ਇੰਨੇ ਖੂਬਸੂਰਤ ਜੰਗਲ ਹੈ, ਇੰਨੇ ਵਧੀਆ ਪਹਾੜ ਹੈ। ਸੋ ਮੇਰੀ ਬੇਨਤੀ ਹੈ ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ। ਬਾਕੀ ਧੰਨਵਾਦ, ਜੁੜੇ ਰਹਿਣ ਜੀ।